ਸੋ ਸਿਕਾ ਜੀ ਮੈਂ ਡਾਕਟਰ ਵਰਜੀਤ ਸਿੰਘ ਸਿਹਤ ਮੰਤਰੀ ਪੰਜਾਬ ਅੱਜ ਮੈਨੂੰ ਖਬਰ ਮਿਲੀ ਸੀ ਕਿ ਸਾਡਾ ਜਿਹੜਾ ਸਿਵਲ ਹਸਪਤਾਲ ਹੈ ਡੇਰਾ ਬੱਸੀ ਦਾ ਉਹਦੇ ਵਿੱਚ ਦੋ ਪਾਰਟੀਆਂ ਦੀ ਕਿਸੇ ਪਿੰਡ ਚ ਲੜਾਈ ਹੋਈ ਉਸ ਤੋਂ ਬਾਅਦ ਉਹ ਹਸਪਤਾਲ ਚ ਆਏ ਉੱਥੇ ਆ ਕੇ ਹਸਪਤਾਲ ਦੇ ਅੰਦਰ ਉਹਨਾਂ ਨੇ ਐਮਰਜੈਂਸੀ ਚ ਲੜਾਈ ਕੀਤੀ ਭੰਗ ਤੋੜ ਕੀਤੀ ਸਟਾਫ ਨੂੰ ਵੀ ਡਰਾਇਆ ਧੰਕਾਇਆ ਤੇ ਮੈਂ ਇਮੀਡੀਏਟ ਜਿਹੜਾ ਉਸੇ ਵੇਲੇ ਸੀਗਾ ਮੈਂ ਐਸਐਸਪੀ ਨੂੰ ਔਰ ਡਿਪਟੀ ਕਮਿਸ਼ਨਰ ਨੂੰ ਸਾਡੇ ਸਿਵਲ ਸਰਜਨ ਔਰ ਐਸਐਮਓ ਨੂੰ ਸਾਰਿਆਂ ਨੂੰ ਮੈਂ ਅਲਰਟ ਕਰਕੇ ਉੱਥੇ ਭੇਜਿਆ ਔਰ ਐਸਐਸਪੀ ਸਾਹਿਬ ਉੱਥੇ ਗਏ ਆ ਇਦੇ ਵਿੱਚ ਇੱਕ ਕਾਨੂੰਨ ਹੈਗਾ ਕਿ ਜੇ ਤੁਸੀਂ ਹਸਪਤਾਲ ਦੇ ਵਿੱਚ ਆ ਕੇ ਭੰਗ ਤੋੜ ਕਰਦੇ ਹੋ ਕਿਸੇ ਕਿਸਮ ਦੀ ਵਾਇਰਲੈਂਸ ਕਰਦੇ ਹੋ ਪ੍ਰਾਪਰਟੀ ਨੂੰ ਡੈਮੇਜ ਕਰਦੇ ਹੋ ਜਾਂ ਸਟਾਫ ਨੂੰ ਡਰਾਦੇ ਧਮਕਾਉਂਦੇ ਹੋ ਮਾਰਦੇ ਹੋ ਤਾਂ ਉਹਦੇ ਵਾਸਤੇ ਤੁਹਾਡੇ ਤੇ ਪਰਚਾ ਦੋਨਾਂ ਤੇ ਦਰਜ ਹੋ ਗਿਆ ਪਰਚਾ ਦਰਜ ਹੋਏਗਾ ਕਿਸੇ ਕਿਸਮ ਦੀ ਕਿਸੇ ਨੂੰ ਕੋਈ ਰਾਤ ਨਹੀਂ ਹੋਏਗੀ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਜਿਹੜਾ ਹਸਪਤਾਲ ਹੈ ਇਹ ਇੱਕ ਬਿਲਕੁਲ ਜਿਹੜਾ ਹੈਗਾ ਇਟਸ ਅ ਜ਼ੋਨ ਆਫ ਪੀਸ ਤੇ ਬੜਾ ਸ਼ਾਂਤ ਰਹਿ ਜਾ ਜੇ ਥੋੜੀ ਲੜਾਈ ਬਾਹਰ ਜੋ ਮਰਜ਼ੀ ਹੋਇਆ ਹੋਵੇ ਇੱਕ ਵਾਰੀ ਤੁਸੀਂ ਹਸਪਤਾਲ ਦੀ ਬਾਉਂਡਰੀ ਦੇ ਵਿੱਚ ਵੜ ਗਏ ਉੱਥੇ ਤੁਸੀਂ ਨਾ ਕਿਸੇ ਨੂੰ ਗਾਲ ਕੱਢ ਸਕਦੇ ਹੋ ਨਾ ਕਿਸੇ ਨੂੰ ਧਮਕੀ ਦੇ ਸਕਦੇ ਹੋ ਔਰ ਨਾ ਕੋਈ ਭੰਤੋੜ ਕਰ ਸਕਦੇ ਹੋ ਜੇ ਜਿਹੜਾ ਬੰਦਾ ਕਰੇਗਾ ਉਹਦੇ ਤੇ ਸਖਤ ਸਖਤ ਕਾਰਵਾਈ ਹੋਏਗੀ ਪਰਚਾ ਹੋਏਗਾ ਔਰ ਜ਼ਮਾਨਤ ਵੀ ਨਹੀਂ ਹੋਏਗੀ ਉਹਦੀ ਤੇ ਮੈਨੂੰ ਮੈਂ ਬੜਾ ਇਹਦਾ ਨੋਟਿਸ ਲਿਆ ਹੈਗਾ ਜੀ ਔਰ ਉੱਥੇ ਮੈਂ ਜਿਹੜੀ ਪੀਸੀਆਰ ਹੈ ਵੈਨ ਜਿਹੜੀ ਉਹਨਾਂ ਦੀ ਹੈਗੀ ਆ ਪੁਲਿਸ ਦੀ ਉਹ ਸਟੇਸ਼ਨ ਕਰ ਦਿੱਤੀ ਹੋਈ ਆ ਕੋਈ ਬੰਦਾ ਵੀ ਜਿਹੜਾ ਵੀ ਕਿਸੇ ਕਿਸਮ ਦੀ ਵੀ ਕੋਈ ਵਾਰਨਸ ਕਰਗਾਤਾ ਉਹਦੇ ਦੇ ਪਰਚਾ ਹੋਏਗਾ ਸਾਰਿਆਂ ਨੂੰ ਬੇਨਤੀ ਆ ਕਿ ਹਸਪਤਾਲ ਚ ਆਓ ਇਲਾਜ ਵਾਸਤੇ ਆਓ ਆਪਣੀ ਅਸੀਂ ਤੁਹਾਡੀ ਸੇਵਾ ਕਰਾਂਗੇ ਹਮੇਸ਼ਾ ਤੁਹਾਡਾ ਦੁੱਖ ਵੰਡਾਂਗੇ ਅਸੀਂ ਬਟ ਕੋਈ ਕੋਈ ਕਿਸੇ ਕਿਸਮ ਦੀ ਵਾਰਨਸ ਜਿਹੜੀ ਬਰਦਾਸ਼ਤ ਨਹੀਂ ਹੋ ਰਹੀ ਬਹੁਤ ਬਹੁਤ ਧੰਨਵਾਦ